ਅਗਰਿਕੀ ਨਾਮ ਹੈ ਮੱਖਣ ਸਿੰਘ ਹੈ ਪਿੰਡ ਜੀ ਰੌਂਗਵਾਲ ਜੀ ਪਿੰਡ 23 ਸਾਲ ਦੀ ਉਮਰ ਦੀ ਜਗਪਾਲ ਸਿੰਘ ਨਾਮ ਕੀ ਕੰਮ ਕਰਦਾ ਕੰਪਨੀ ਛੇੜਦਾ ਜੀ ਇਹ ਜੀ ਬਸ ਮੇਰੇ ਕੋਲ ਮਨ ਨਾਲ ਥੋੜਾ ਜਿਹਾ ਬਸ ਆਪ ਵਿੱਚ ਘੱਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ਧੀਆ ਦੋ ਕੁੜੀਆਂ ਧੀਆ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਅਸੀਂ ਨੇ ਉਹਦਾ ਲੈਟਰ ਰੱਖਤਾ بس ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹੇ ਨੇ ਜੀ ਆਪਾਂ ਇੱਕ ਚ ਮਾਰੀ ਹੈ ਸਾਰੇ ਘਰੇ ਆ ਹਾਂਜੀ ਘਰੇ ਅੰਦਰ ਮਾਰ ਦਿੱਤੀ ਘਰ ਹੋਰ ਕੌਣ ਕੌਣ ਸੀ ਤੁਸੀਂ ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਤੇ ਜੇ ਘਰੇ ਇੱਕ ਮੇਰੇ ਘਰ ਵਾਲੀ ਤੇ ਇੱਕ ਮੇਰਾ ਮੁੰਡਾ ਸੀ ਤੇ ਦੂਜਾ ਹੈਗਾ ਟੀਗਾ ਉਹ ਅੰਦਰ ਚਾਹ ਪੀ ਜਾਂਦਾ ਟੀਗਾ ਉਹ ਇਹਨੇ ਆ ਕੇ ਬਾਹਰ ਜਹਾਕ ਮਾਰੀ ਹੈ ਆਵਦੀ ਕੁੜੀ ਨੂੰ ਉਹ ਪੰਦਾ ਰੱਬੇ ਨੂੰ ਫੋਨ ਕਰਕੇ ਸੱਜੇਗਾ ਬਾਈ ਜਦੋਂ ਹਾਕਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਦੇ ਪੋਟਾ ਸਿੱਧਾ ਬੋਲਣ ਲੱਗ ਗਿਆ ਜਦੋਂ ਉਹ ਇਹ ਲੋ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜੋ ਪਾ ਨੇ ਵੀ ਤੂੰ ਮੇਰੀ ਮਾਂ ਨੂੰ ਕਉ ਬੋਲਦੇ ਆ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੋਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੌਣ ਕੋਈ ਇੱਕ ਬੇਟਾ ਜੀ ਤੇ ਮਾਂ ਆ ਮੇਰੇ ਕੀ ਚਾਹਨੇ ਭਾਈ ਇਹ ਸਾਫ਼ ਹੋਣਾ ਚਾਹੀਦਾ ਜੀ ਅਜਾ ਆਪਣਾ ਇਹ ਤੁਹਾਨੂੰ ਕਿੰਦਾ ਦੀ ਕਾਰਵਾਈ ਚੱਲਦੀ ਹੈ ਬਾਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾਉ ਨੂੰ ਨਾ ਉਹਨਾਂ ਦੇਖ ਲੈ ਅਜੇ ਕੋਈ ਕਾਰਵਾਈ ਤੇ ਬਿਆਨ ਹੋ ਗਿਆ ਹਾਂਜੀ ਬਿਆਨ ਹੋ ਗਿਆ ਜਸਵੀਰ ਸਿੰਘ ਜੀ ਉਮਰ ਜੀ ਉਮਰ 29 ਸਾਲ ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਦੀ ਘਟਨਾ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਮੇਰਾ ਬ੍ਰਦਰ ਮੈਂ ਰਿਸ਼ਤਾ ਮੈਂ ਕਰਾਇਆ ਤੀ ਇਹ ਗੱਲ ਕੀ ਹੋਈ ਹੈ ਜੀ ਦੇਖੋ ਕੁੜੀਆਂ ਨੂੰ ਲੈਣ ਆਏ ਸੀ ਇਹਨਾਂ ਨੇ ਆਖਿਆ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲੈ ਗਈ ਤੇ ਉਹਨਾਂ ਨੇ ਸੁਣੀ ਨਹੀਂ ਇਹ ਤਾਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੋਲਾ ਵੀ ਪਾਇਆ ਵੀ ਇਹ ਤਾਂ ਗੱਲ ਆ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਟੱਕ ਲਿਆ ਸੀਗੇ ਵੀ ਬਹੁਤ ਮਾਰਾ ਕਰਕੇ ਕੋਈ ਐਡੀ ਬੈਂਸ਼ ਹੀ ਨਹੀਂ ਸੀ ਬੱਚੇ ਦੀ ਉਹ ਜੀ ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੇਲਡ ਦਾ ਕੰਮ ਕਰਦਾ ਇਮਿਹਤ ਮਿਹਨਤਦਾਰੀ ਸੀਗਾ ਯਾਨੀ ਕਿ ਲੜਾਈ ਵਾਲਾ ਤੋੜਾ ਕਿਸ ਨਾਲ ਹੈ ਹੀ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰ ਨਾਮ ਹੀ ਆ ਨਾ ਉਹਨਾਂ ਦਾ ਨਾਮ ਤਾਂ ਚਮਕੌਰ ਸਿੰਧੂ ਕਹਿੰਦੇ ਨੇ ਪਿੰਡ 'ਚ ਉੱਥੇ ਕਹਿੰਦੇ ਨੇ ਗੂਟਾ ਉਹ ਕਿਹੜੇ ਪਿੰਡ ਦੇ ਨੇ ਚੀਮਿਆਂ ਦੇ ਮੈਂ ਹੀ ਰਿਸ਼ਤਾ ਕਰਾਇਆ ਹਾਂਜੀ ਮੈਂ ਰਿਸ਼ਤਾ ਕਰਾਇਆ ਇਹ ਗੁੜੀਆਂ ਬੇਸੀ ਜੀ ਇਹ ਗੁੜੀਆਂ ਨੂੰ ਲੈ ਕੇ ਸੰਗਰੂਰ ਆਏ ਹੋਏ ਕੀ ਸੀ ਸੁਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਤੇ ਗੋਲੀ ਵੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਹੀਆ ਇਹ ਕਰਕੇ ਸੀਸ਼ੂ ਕਹ ਰਿਆ ਅਰ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ। ਉਹ ਬੇਟਾ ਇੱਥੇ ਲੈ ਕੇ ਆਇਆ ਸੀ। ਮਾਂ ਗਰੋ ਪਤਾ ਨਹੀਂ ਕੁੜੀਆਂ ਨੇ ਫੋਨ ਕਰਿਆ ਹੋ ਜੀ। ਦੇਖੋ ਕੋਲੇ ਨਹੀਂ ਸੀ ਤਾਂ ਵੀ ਮੈਨੂੰ ਲੈ ਜਾ ਆ ਕੇ। ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ। ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ। ਉਹ ਕਹਿੰਦਾ ਵੀ ਮੈਂ ਲੈਂਦਾ ਨਹੀਂ ਕਿਉਂਕਿ ਆਸਤੀ ਜਨਾਨੀ ਜਿਹੜੀ ਉਹਦੇ ਘਰ ਦੇ ਦੀਓਗਾ ਮੈਰਿਜ ਉਹ ਦੁਬਾਰੇ ਹੋਈ ਸੀ। ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ। ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ। ਮੰਨ ਤੇ ਕੀ ਮੰਨ ਲੈ ਏਐਸਐ ਜਸਵੀਰ ਸਿੰਘ ਥਾਣਾ ਲੰਗੋਵਾਲ ਕੀ ਕਰਨਾ ਹੋਇਆ ਸਰ ਇਹ ਸਰ ਕੱਲ ਸਾਨੂੰ ਕੋਈ 4:00 ਪੰਜ ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਉਰ ਫਕਾਲਾ ਸਾਨੂੰ ਫਮੱਖਣ ਸਿੰਘ ਦੇ ਮੰਦਿਰ ਕਲਾ ਰੋਡ ਵਾਸੀ ਲੰਗੋਵਾਲ ਦੀ ਗਨਸ਼ਾਟ ਨਾਲ ਡੈਚ ਹੋ ਗਏ ਰੋਦ ਤੋਂ ਬਾਅਦ ਉਹਦਾ ਮਰਹਮਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲੇ ਇੰਸਪੈਕਟਰ ਜਤਿੰਦਰਪਾਲ ਜੀ ਕੋਲੇ ਮੁੱਖ ਅਫਸਰ ਥਾਣਾ ਲੰਗੋਵਾਲ ਕੋਲੇ ਸਟੇਟਮੈਂਟ ਲਿਖਾਈ ਕਿ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਜਮਕੌਰ ਸਿੰਘ ਉਹ ਇੱਥੇ ਚੀਮਾ ਵਿਖੇ ਬਿਠੇ ਬਿਆ ਰਹੇ ਸੀ ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤਮਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ ਉਹਦਾ ਫਾਦਰ ਸਰਮੁਖ ਸਿੰਘ ਆ ਗਿਆ ਉਹਦੇ ਘਰ ਵਾਲੀ ਜਮਕੌਰ ਸਿੰਘ ਸਰਮੁਖ ਸਿੰਘ ਸਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਕਲੋਸ ਹੋ ਗਿਆ ਤੁਤਮਵੇਂ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਇਹਨੇ ਸ਼ਰਮਕ ਸਿੰਘ ਆਪਣੇ ਚੀਨਬਾਸੀ ਚੀਮਾ ਇਹਨੇ ਉਹਦੇ ਗਨਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੋਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਇਹ ਜਿਹੜਾ ਜਗਪਾਲ ਸਿੰਘ ਹੈ ਪੁਰਪਕਾਲਾ ਇਹਦੀ ਮੌਕੇ ਤੇ ਹਟਦੀ ਸਪੌਟ ਅੱਥਰੂ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੀ ਤੀਜੀ ਕਾਰਵਾਈ ਦੀ ਮਕਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਟ ਜੇਮਨ 2 ਵੀ ਐਨ ਐਸ 25 27 54 59 ਥਾਣਾ ਲਾਹੌਂਗਾਂ ਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਹਨਾਂ ਐਸ ਐਚਓ ਸਾਹਿਬ ਪੋਰਟਮੈਂਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਭਰਾ ਦੇਣਗੇ ਜਨਦੀ ਗ੍ਰਿਫਤਾਰ